ਚੱਲ ਬਾਈ ਜੀ ਸਾਰਿਆਂ ਨੂੰ, ਤੇ ਅੱਜ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲ, ਤੇ ਬਾਈ ਕੋਲੇ ਘੈਂਟ ਘੈਂਟ ਟਰੈਕਟਰ ਆ, ਤੇ ਹਰ ਬੁੱਧਵਾਰ ਮੰਡੀ ਲੱਗਦੀ ਆ ਤਲਵੰਡੀ ਸਾਬੋ, ਤੇ ਸ਼ਰਮੇ ਨਾਲ ਤੁਹਾਡੀ ਕਰਾਉਣੇ ਗੱਲਬਾਤ। ਤੇ ਆ ਜੀ ਸ਼ਰਮਾ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵਧੀਆ।
ਓਕੇ ਜਮਾ।
ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਸਾਡੇ ਪਿੰਡ ਟਰੈਕਟਰਾਂ ਦੀ ਮੰਡੀ ਦੇ ਵਿੱਚ ਪਹਿਲਾਂ ਤਾਂ ਦੱਸ ਦਈਏ ਤੁਹਾਨੂੰ ਘੋੜਿਆਂ ਦਾ ਮੇਲਾ ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਬਾਈ, ਤੇ ਬੇਨਤੀ ਹੱਥ ਬੰਨ੍ਹ ਕੇ ਦਰਸ਼ਨ ਜ਼ਰੂਰ ਦਿਓ।
ਹੂੰ ਦਸ ਤਰੀਕ ਤੱਕ।
ਠੀਕ ਹੈ ਗੱਲ।
ਤੇ ਨਵੇਂ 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 ਜਾਨਵਰ ਖਰੀਦ ਕੇ
ਦੂਰੋਂ ਨੇੜੇ ਆਉਣ ਵਾਲੇ ਵਾਸਤੇ ਸ਼ਰਮੇ ਨੂੰ ਕਰ ਲਿਓ ਯਾਦ ਬਾਈ, ਰਹਿਣ ਦੀ ਸੁਵਿਧਾ ਹੈਗੀ ਆਪਣੇ ਕੋਲੇ, ਕਿਸੇ ਵੀ ਚੀਜ਼ ਦੀ ਬਈ ਟੈਨਸ਼ਨ ਨਾ ਲਿਓ। ਠੀਕ ਹੈ, ਇੱਕ ਵਾਰੀ ਦਰਸ਼ਨ ਜ਼ਰੂਰ ਦਿਓ ਭਰਾ। ਠੀਕ ਹੈ, ਅੱਜ ਬੁੱਧਵਾਰ ਮੰਡੀ ਤਲਵੰਡੀ ਸਾਬੋ ਮੰਡੀ ਲੱਗੀ ਹੈ, ਤੇ ਆਪਾਂ ਜਾਇਜ਼ ਜਿਹੇ ਰੇਟ ਤੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤਾਂ ਰੋਕ ਲੱਗੀ ਹੋਈ ਆ ਭਰਾਵਾ ਸਾਡੇ ਤੇ, ਤੇ ਵੀਡੀਓ ਨਾ ਪਾਇਆ ਕਰ ਸ਼ਰਮੇ।
ਪਹਿਲਾਂ ਕਟੇ।
ਸਭ ਤੋਂ ਪਹਿਲਾਂ ਮੈਸੀ ਹੈਗਾ ਬਾਈ ਤੀਹ ਵਾਲਾ, ਨੜਿਨਵੇਂ ਮਾਡਲ ਆ, ਸਾਡੇ ਪਿੰਡ ਦੇ ਵਿੱਚ ਹੀ ਸੇਠਾਂ ਕੋਲੇ ਟਰੈਕਟਰ ਖੜਾ ਜੀ ਇਹ।
ਹੂੰ ਹੂੰ
ਤੇ ਟਰੈਕਟਰ ਬਾਕੀ ਰੀਜਨਲ ਆ ਸਾਰਾ ਵੀਰੇ, ਚਲਾਈ ਚਲੂਈ ਦਾ ਵਧੀਆ, ਗੇਅਰ ਇੰਜਨ ਦਾ ਓਕੇ ਆ।
ਹੂੰ
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ।
ਠੀਕ ਹੈ ਜੀ। ਹੂੰ
ਟਰੈਕਟਰ ਦੇ ਦੇਣਗੇ ਜੀ ਇੱਕੋ ਹੀ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਅੱਗੇ ਆ ਗਿਆ ਮਹਾਨ ਮੈਸੀ।
ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਮਹਾਨ ਬਵੰਜਾ ਪੰਤਾਲੀ ਆ, ਹਰਿਆਣਾ ਨੰਬਰ ਆ, ਦੋ ਹਜ਼ਾਰ ਤਿੰਨ ਮਾਡਲ ਆ, ਮੂਹਰਲੇ ਟਾਇਰ ਸੱਤਰ ਪਚੱਤਰ ਪੈਸੇ ਆ, ਪਿਛਲੇ ਪੈਂਤੀ ਚਾਲੀ ਪੈਸੇ ਟਾਇਰ ਆ।
ਹੂੰ
ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਆ ਬਾਈ, ਗੇਅਰ ਇੰਜਨ ਦਾ ਓਕੇ ਆ, ਸਾਰਾ ਓਰੀਜਨਲ ਟਰੈਕਟਰ ਆ। ਟਰੈਕਟਰ ਦੇ ਦਊਗਾ ਬਾਈ ਇੱਕੋ ਹੀ ਯੈਸ ਜਾਂ ਨੋ ਇੱਕ ਲੱਖ ਤੇ ਸੱਠ ਹਜ਼ਾਰ ਦਾ।
ਹੂੰ ਇੱਕ ਲੱਖ ਸੱਠ ਹਜ਼ਾਰ ਦਾ।
ਬਾਈ ਜੀ ਕੰਟੈਕਟ ਨੰਬਰ ਕਿੰਨਾ ਬਾਈ ਮੈਸੀ ਇਹਦਾ?
ਪਚਾਨਵੇਂ ਜ਼ੀਰੋ ਸਤਾਰਾਂ
ਪਚਾਨਵੇਂ ਜ਼ੀਰੋ ਸਤਾਰਾਂ
ਜ਼ੀਰੋ ਪੰਜ ਡਬਲ ਜ਼ੀਰੋ ਪੰਜ
ਜ਼ੀਰੋ ਪੰਜ ਹਜ਼ਾਰ ਪੰਜ
ਪੰਜ ਡਬਲ ਜ਼ੀਰੋ ਪੰਜ।
ਪੰਜ ਹਜ਼ਾਰ ਪੰਜ ਹੋ ਗਿਆ।
ਅੱਗੇ ਅੱਗੇ ਨਾਟ।
ਉਦੋਂ ਬਾਅਦ ਆ ਗਿਆ ਉਨਾਹਠ ਗਿਆਰਾਂ, ਸਾਰਾ ਓਰੀਜਨਲ ਆ ਬਾਈ ਜੀ। ਆ ਮਤਲਬ ਇਹ ਰਾਤ ਹੀ ਆਇਆ, ਪੰਜਾਬ ਨੰਬਰ ਆ, ਅਠਾਨਵੇਂ ਮਾਡਲ ਆ, ਗੇਅਰ ਇੰਜਨ ਦਾ ਓਕੇ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਹੂੰ
ਜਿਹੜੇ ਬਾਈ ਤੋਂ ਲੈਤਾ ਨਾ ਆਪਾਂ, ਉਹ ਬਾਈ ਨੇ ਆਪਾਂ ਨੂੰ ਤਸੱਲੀ ਦਿੱਤੀ ਆ ਕਿ ਬਾਈ ਜਿਹਨੂੰ ਦੇਂਗਾ ਸ਼ਰਮਾ ਇੱਕ ਥਾਪੜ ਕੇ ਦੇਈਂ। ਗੇਅਰ ਇੰਜਨ ਲੈਫਟ ਦਾ ਕਹਿੰਦਾ ਬਾਈ ਟਰੈਕਟਰ ਓਕੇ ਆ, ਤਸੱਲੀ ਕਰਕੇ ਲੈ ਜਿਓ।
ਹੂੰ ਹੂੰ ਅਠਾਨਵੇਂ ਮਾਡਲ,
ਇੱਕ ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਇੱਕੋ ਹੀ ਰੇਟ ਯੈਸ ਜਾਂ ਨੋ, ਦੋ ਲੱਖ ਤੇ ਵੀਹ ਹਜ਼ਾਰ ਦਾ।
ਠੀਕ ਹੈ।
ਉਦੋਂ ਬਾਅਦ ਪਚੱਤਰ ਬਾਈ ਆ ਗਿਆ ਜੀ, ਸਾਰਾ ਓਰੀਜਨਲ ਟਰੈਕਟਰ ਆ, ਪੰਜਾਬ ਨੰਬਰ ਆ, ਸਾਡੇ ਪਿੰਡ ਦੇ ਵਿੱਚ ਨਾ ਹੀ ਆ ਤਲਵੰਡੀ ਸਾਬੋ, Aadhaar card, PAN card, vote card ਸਭ ਕੁਝ ਮਿਲ ਜੂਗਾ।
ਜਹਾਜ਼ ਜਿੱਡਾ ਟਰੈਕਟਰ ਆ।
ਠੀਕ ਆ, ਛੇ ਮਹੀਨੇ ਸੱਤ ਮਹੀਨੇ ਹੋਏ ਆ ਤੇ ਇਹਦੀ ਪਾਸਿੰਗ ਟੱਪੇ ਨੂੰ, ਤੇ ਜਿਹਨੇ ਪਾਸਿੰਗ ਕਰਾਉਣੀ ਆ, ਪਾਸਿੰਗ ਹੋ ਜਾਣੀ ਆ।
ਹੂੰ।
ਡੈਕ ਡੁੱਕ ਜਾਂ ਵਿੱਚ ਆ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਹੁੱਕ ਲਾਈ ਘਰੇ ਪਈ ਆ ਬਾਈ ਇਹਦੀ।
ਪੰਜਾਬ ਨੰਬਰ।
ਪੰਜਾਬ ਨੰਬਰ ਆ, ਸੱਤਰ ਸੀਰੀਅਲ ਸਾਰੀ, ਛਿਹੱਤਰ ਏ ਇਕਹੱਤਰ ਪਚੱਤਰ ਨੰਬਰ ਆ।
ਹੂੰ ਹੂੰ
ਸਵਾ ਛੇ ਲੱਖ ਰੁਪਏ ਡਿਮਾਂਡ ਆ, ਨੌ ਮਾਡਲ ਆ।
ਠੀਕ ਹੈ ਜੀ। ਕਿੰਨੇ?
ਟਰੈਕਟਰ ਦੇ ਦਾਂ ਇੱਕੋ ਹੀ ਰੇਟ ਸਵਾ ਪੰਜ ਲੱਖ ਰੁਪਏ ਦਾ, ਲੱਖ ਉੱਡ ਗਿਆ ਸਿੱਧਾ ਹੀ।
ਠੀਕ ਹੈ। ਹਾਂਜੀ।
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਦੋ ਹਜ਼ਾਰ ਇੱਕੀ ਮਾਡਲ ਆ, ਅੱਠ ਸੌ ਪੈਂਤੀ ਛੱਤੀ ਘੰਟੇ ਚੱਲਿਆ, ਸਾਰਾ ਓਰੀਜਨਲ ਆ, ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ ਬਾਈ ਟਰੈਕਟਰ ਦੇ, ਸਾਰਾ ਓਰੀਜਨਲ। ਮੱਖੀ ਜਿੰਨਾ ਵੀ ਕਿਸੇ ਪਾਸੋਂ ਜੇ ਰੰਗ ਟੱਚਿੰਗ ਹੋਈ ਹੋਈ, ਆਪਾਂ ਜ਼ਿੰਮੇਵਾਰ ਆ। ਪਾਵਰ ਮੈਕਸ ਟਰੈਕਟਰ ਆ, ਪਚਵੰਜਾ ਐਚ ਪੀ ਵਾਲਾ, ਹਰਿਆਣਾ ਨੰਬਰ ਆ, ਐਨਓਸੀ ਦੇਊਂਗਾ ਮੈਂ। ਠੀਕ ਹੈ ਗੱਲ ਹੈ ਬਾਈ ਜੀ।
ਹੂੰ ਹੂੰ
ਜਿੰਨਾ ਚਿਰ ਤੁਹਾਡੇ ਨਾਂ ਨਹੀਂ ਹੁੰਦਾ, ਟਰੈਕਟਰ ਦੀ ਟਰੈਕਟਰ ਦੀ ਵੀ ਤੇ ਕਾਗਜ਼ਾਂ ਦੀ ਜ਼ਿੰਮੇਵਾਰੀ ਮੇਰੀ ਹੈ ਵੀਰੇ।
ਠੀਕ ਹੈ ਜੀ।
ਛੇ ਲੱਖ ਅੱਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇਣਾ ਇੱਕੋ ਰੇਟ ਸਵਾ ਛੇ ਲੱਖ ਰੁਪਏ।
ਠੀਕ ਹੈ ਜੀ।
ਠੀਕ ਆ। ਮੌਕੇ ਤੇ ਤੈਨੂੰ ਇੱਕ ਗੱਲ ਦੱਸਦਾ, ਇਹਦੇ ਨਾਲ ਤੇ ਇਹਦੇ ਨਾਲ ਜਿਹੜਾ ਵੀ ਲਊਗਾ, ਚਾਬੀ ਦੇ ਨਾਲ ਪੰਜ ਹਜ਼ਾਰ ਰੁਪਏ ਛੋੜ ਕਰੂੰਗਾ।
ਹੂੰ ਇੱਥੇ ਕਰਤੇ ਵੱਡੇ ਧਮਾਕੇ।
ਠੀਕ ਆ ਗੱਲ ਬਾਈ। ਉਦੋਂ ਬਾਅਦ ਆ ਗਿਆ ਬਵੰਜਾ ਚਾਰ,
ਹਾਂਜੀ।
ਦੋ ਹਜ਼ਾਰ ਦਸ ਮਾਡਲ ਆ, ਗਿਆਰਾਂ ਦੀ ਆਰਸੀ ਆ, ਐਨਓਸੀ ਦੇਊਂਗਾ, ਗੇਅਰ ਇੰਜਨ ਦਾ ਓਕੇ ਆ। ਸੌਦਾ ਹੋਣ ਤੋਂ ਬਾਅਦ ਦੋ ਹਜ਼ਾਰ ਰੁਪਇਆ ਬੈਂਪਰ ਦਾ ਛੱਡਾਂਗੇ।
ਇਹ ਹਰਿਆਣਾ ਨੰਬਰ ਹੈ?
ਹਰਿਆਣਾ ਨੰਬਰ ਆ।
ਹੂੰ
ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਜੀ।
ਹੂੰ
ਟਰੈਕਟਰ ਦੀ ਖਰੀਦ ਦੱਸ ਦਿੰਦੇ ਆ, ਨਫਾ ਜਿਹੜਾ ਮਰਜ਼ੀ ਦੇ ਦਿਓ।
ਹੂੰ
ਤਿੰਨ ਲੱਖ ਰੁਪਇਆ ਖਰੀਦ ਆ ਟਰੈਕਟਰ ਦੀ ਆਪਣੀ ਆਪਦੀ।
ਹੂੰ
ਠੀਕ ਹੈ ਗੱਲ ਜੀ। ਉਦੋਂ ਬਾਅਦ ਫਾਰਮ ਪੰਜਾਹ ਸਾਈਡ ਗੇਅਰ ਆ ਬਾਈ ਜੀ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਸੱਤ ਮਾਡਲ ਆ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ।
ਠੀਕ ਹੈ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ।
ਹੂੰ
ਟਰੈਕਟਰ ਦੀ ਖਰੀਦ ਤੇ ਖਰਚੇ ਖੁਰਚੇ ਪਾ ਕੇ, ਸਾਰਾ ਕੁਝ ਪਾ ਕੇ ਇੱਕ ਲੱਖ ਸੱਠ ਹਜ਼ਾਰ ਦਾ ਸਾਨੂੰ ਪੈਂਦਾ
ਹੂੰ
ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ।
ਆ ਆ ਗਿਆ ਜੀ ਆਪਣੇ ਮਿੱਤਰ ਦਾ ਟਰੈਕਟਰ ਆ ਜੀ, ਦੋ ਹਜ਼ਾਰ ਵੀਹ ਮਾਡਲ ਆ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ, ਨਾਲ ਦੇ ਟਾਇਰ ਆ, ਡੰਡਾ, ਫੱਟੀ, ਛਤਰੀ, ਡਬਲ ਡਿਸਟ੍ਰੀਬਿਊਟਰ, ਡੈਕ ਡੁੱਕ ਜਾ ਵਿੱਚ ਆ।
ਹੂੰ
ਛੇ ਲੱਖ ਰੁਪਏ ਡਿਮਾਂਡ ਆ, ਟਰੈਕਟਰ ਦੇ ਦੇਣਗੇ ਜੀ ਇਹ ਤੁਹਾਨੂੰ ਪੌਣੇ ਛੇ ਲੱਖ ਰੁਪਏ ਦਾ।
ਠੀਕ ਹੈ ਜੀ।
ਠੀਕ ਹੈ ਜੀ ਗੱਲ।
ਹਾਂਜੀ। ਨੰਬਰ ਬੋਲ ਦਿਓ ਆਪਣਾ।
ਜੇ ਬਾਈ ਜੀ ਵੀਡੀਓ ਚੰਗੀ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਕਰਿਓ ਫੋਲੋ ਬਾਈ ਜੀ। ਤਿੰਨ ਪੇਜ ਇਕੱਠੇ ਚੱਲੀ ਜਾਂਦੇ ਆ, Bhullar Talwandi Sabo ਵਾਲਾ, ਸ਼ਰਮਾ ਤਲਵੰਡੀ ਸਾਬੋ ਵਾਲਾ, ਟਰੈਕਟਰ ਤਲਵੰਡੀ ਸਾਬੋ। ਇਹ ਮੇਰੇ ਭਤੀਜੇ ਦਾ ਚੈਨਲ ਆ ਬਾਈ, ਇਹਨੂੰ ਨਵਾਂ ਚੈਨਲ ਆ, ਥੋੜਾ ਜਿਹਾ ਸਪੋਰਟ ਕਰੋ। ਠੀਕ ਹੈ ਗੱਲ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।